ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਿਹਾ ਸਿੱਖ ਰਾਜ ਦਾ ਰਹੱਸਮਈ ਇਤਿਹਾਸ, ਖਾਲਸਾ ਦਰਬਾਰ ਵਿੱਚ ਹੋਈਆਂ ਸਾਜ਼ਿਸ਼ਾਂ ਦੀ ਦਾਸਤਾਨ। ਇਹ ਕਿਤਾਬ ਇੱਕ ਅੰਗਰੇਜ਼ ਲੇਖਕ ਵੱਲੋਂ ਲਿਖੀ ਗਈ ਹੈ, ਜਿਸ ਦਾ ਨਾਮ ਜਾਰਜ ਕਾਰਮਾਈਕਲ ਸਮਿਥ ਹੈ। ਇਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਕਈ ਵੱਲੋਂ ਕੀਤਾ ਗਿਆ ਹੈ। ਇਹ ਜੋ ਲੇਖਕ ਅੰਗਰੇਜ਼ ਸੀ, ਇਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਇੱਕ ਖੁਫੀਆ ਵਿਭਾਗ ਦਾ ਅਫਸਰ ਸੀਗਾ। ਇਸ ਨੇ ਕਿਤਾਬ ਵਿੱਚ ਲਿਖਿਆ ਕਿ ਕਿੱਦਾਂ ਡੋਗਰਿਆਂ ਨੇ ਗੱਦਾਰੀ ਕਰਕੇ, ਕਿਵੇਂ ਗੱਦਾਰਾਂ ਦੀ ਗੱਦਾਰੀ ਕਰਕੇ ਖਾਲਸਾ ਰਾਜ ਖਤਮ ਹੋਇਆ ਔਰ ਸ਼ਾਹੀ ਪਰਿਵਾਰ ਦੇ ਇਕੱਲੇ ਇਕੱਲੇ ਜੀਅ ਨੂੰ ਕਿਵੇਂ ਕਤਲ ਕੀਤਾ ਗਿਆ, ਸਿੱਖ ਰਾਜ ਦਾ ਕਿਵੇਂ ਬੇੜਾ ਡੋਬਿਆ ਗਿਆ। ਪਿਛਲੇ ਅਧਿਆਇ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਕਿੱਦਾਂ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਕੁੰਵਰ ਪਿਸ਼ੋਰਾ ਸਿੰਘ ਨੂੰ ਕਤਲ ਕੀਤਾ ਜਾਂਦਾ ਹੈ ਇਹਨਾਂ ਡੋਗਰਿਆਂ ਵੱਲੋਂ। ਅੱਗੇ ਅਧਿਆਇ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਹੈ ਕਿ ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਕਰਨਾ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਇਹ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ ਔਰ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਅੱਗੇ ਇਤਿਹਾਸ ਹੈ ਜੀ ਜਵਾਹਰ ਸਿੰਘ ਦੀ ਮੌਤ। ਜਦੋਂ ਜਵਾਹਰ ਸਿੰਘ ਨੂੰ ਪਿਸ਼ੋਰਾ ਸਿੰਘ ਦੀ ਮੌਤ ਦੀ ਖਬਰ ਮਿਲੀ ਤਾਂ ਖੁਸ਼ੀ ਨਾਲ ਉਸ ਦੀ ਮੱਤ ਹੀ ਮਾਰੀ ਗਈ। ਉਸ ਦਾ ਦਿਲ ਕਰਦਾ ਸੀ ਕਿ ਉਹ ਆਪਣੀ ਸਫਲਤਾ ਦਾ ਜਸ਼ਨ ਮਨਾਵੇ। ਖੁਸ਼ੀ ਵਿੱਚ ਝੱਲੇ ਹੋਏ ਨੇ ਫੌਜ ਨੂੰ ਸਲਾਮੀ ਮਾਰਚ ਕਰਨ ਲਈ ਕਹਿ ਦਿੱਤਾ ਅਤੇ ਸ਼ਹਿਰ ਵਿੱਚ ਰੋਸ਼ਨੀਆਂ ਕਰਨ ਦਾ ਹੁਕਮ ਦੇ ਦਿੱਤਾ। ਇਸ ਪਾਗਲਪਨ ਵਾਲੇ ਫੈਸਲੇ ਉੱਪਰ ਅੰਦਰ ਖਾਤੇ ਬਾਬਾ ਰਤਨ ਸਿੰਘ ਅਤੇ ਭਾਈ ਚੇਤਾ ਨੇ ਸਖਤ ਇਤਰਾਜ਼ ਕੀਤਾ, ਕਿਉਂਕਿ ਉਹਨਾਂ ਨੇ ਅਜਿਹੇ ਵਿਖਾਵੇ ਦੇ ਸਿੱਟੇ ਵਜੋਂ ਪੇਸ਼ ਆ ਸਕਣ ਵਾਲੇ ਖਤਰੇ ਨੂੰ ਮਹਿਸੂਸ ਕਰ ਲਿਆ ਸੀ। ਇਸ ਵਿਖਾਵੇ ਦੇ ਹੁਕਮ ਤੋਂ ਬਾਅਦ ਫੌਜ ਵਿੱਚ ਕਈ ਤਰ੍ਹਾਂ ਦੀਆਂ ਅਫਵਾਹਾਂ ਫੈਲ ਗਈਆਂ। ਫੌਜ ਦੀ ਨਜ਼ਰ ਵਿੱਚ ਜਵਾਹਰ ਸਿੰਘ ਦਾ ਅਕਸ ਹੋਰ ਵੀ ਸ਼ੱਕੀ ਹੋ ਗਿਆ। ਫੌਜ ਵਿੱਚ ਡਰ ਅਤੇ ਗੁੱਸੇ ਦੀ ਲਹਿਰ ਫੈਲ ਰਹੀ। ਜਵਾਹਰ ਸਿੰਘ ਨੂੰ ਇਹ ਸੂਚਨਾ ਮਿਲੀ ਕਿ ਫੌਜ ਕਿਸੇ ਵੇਲੇ ਵੀ ਵਿਦਰੋਹ ਕਰ ਸਕਦੀ ਹੈ। ਕੁਝ ਦਿਨ ਹੋਰ ਲੰਘਣ ਤੇ ਜਵਾਹਰ ਸਿੰਘ ਦੀ ਸਾਜ਼ਿਸ਼ ਫੌਜ ਅਤੇ ਸਿੱਖ ਸਰਦਾਰਾਂ ਸਾਹਮਣੇ ਬੇਨਕਾਬ ਹੋ ਗਈ। ਪ੍ਰਿਥੀ ਸਿੰਘ, ਜੋ ਮੀਆਂ ਅਰਬੇਲਾ ਸਿੰਘ ਨਾਂ ਦੇ ਇੱਕ ਡੋਗਰੇ ਦਾ ਪੁੱਤਰ ਸੀ, ਨੇ ਆਪਣੀ ਮਿੱਤਰ ਮੰਡਲੀ ਸਮੇਤ ਫੌਜ ਨੂੰ ਇਸ ਗੱਲ ਲਈ ਭੜਕਾਉਣਾ ਸ਼ੁਰੂ ਕਰ ਦਿੱਤਾ ਕਿ ਉਹਨਾਂ ਨੂੰ ਸਰਗਰਮ ਹੋਣਾ ਚਾਹੀਦਾ ਹੈ ਅਤੇ ਪਿਸ਼ੋਰਾ ਸਿੰਘ ਦੀ ਮੌਤ ਦਾ ਬਦਲਾ ਲੈਣਾ ਚਾਹੀਦਾ ਹੈ। ਉਸਨੇ ਅਤੇ ਉਸਦੀ ਟੋਲੀ ਨੇ ਫੌਜ ਨੂੰ ਭੜਕਾਉਣ ਦਾ ਕੰਮ ਇੰਨੀ ਤੇਜ਼ੀ ਅਤੇ ਹੁਸ਼ਿਆਰੀ ਨਾਲ ਕੀਤਾ ਕਿ ਅਬੂ ਅਬੂ ਤਬੇਲਾ ਡਿਵੀਜ਼ਨ ਅਤੇ ਤੇਰ੍ਹਾਂ ਹੋਰ ਡਿਵੀਜ਼ਨਾਂ ਨੇ ਪਿਸ਼ੋਰਾ ਸਿੰਘ ਦੀ ਮੌਤ ਦਾ ਬਦਲਾ ਲੈਣ ਦਾ ਮਤਾ ਪਾਸ ਕਰ ਦਿੱਤਾ। ਸਿੱਟੇ ਵਜੋਂ ਇਹਨਾਂ ਡਿਵੀਜ਼ਨਾਂ ਨੇ ਆਪਣੀਆਂ ਛਾਉਣੀਆਂ ਛੱਡ ਕੇ ਕੂਚ ਕੀਤਾ ਅਤੇ ਸ਼ਹਿਰ ਤੋਂ ਤਕਰੀਬਨ ਚਾਰ ਮੀਲ ਦੂਰ ਮੀਆਂ ਮੀਰ ਵਾਲੇ ਪਾਸੇ ਜਾ ਡੇਰੇ ਲਾਏ। ਉੱਥੇ ਉਹਨਾਂ ਨੇ ਆਪਣੇ ਮੋਰਚੇ ਸੰਭਾਲ ਲਏ ਅਤੇ ਬਾਕੀ ਦੀਆਂ ਬਟਾਲੀਅਨਾਂ ਨੂੰ ਵੀ ਸੁਨੇਹਾ ਭੇਜ ਦਿੱਤਾ ਕਿ ਉਹ ਵੀ ਆਪਣੀਆਂ ਛਾਉਣੀਆਂ ਛੱਡ ਦੇਣ ਅਤੇ ਉਹਨਾਂ ਵਿੱਚ ਆ ਮਿਲਣ। ਅਜਿਹਾ ਇਹ ਨਿਸ਼ਚਿਤ ਕਰਨ ਲਈ ਕੀਤਾ ਗਿਆ ਕਿ ਸਾਰੀ ਖ਼ਾਲਸਾ ਫੌਜ ਉਹਨਾਂ ਦਾ ਸਾਥ ਦੇਣ ਲਈ ਤਿਆਰ ਹੈ ਜਾਂ ਨਹੀਂ। ਇਸੇ ਕਰਕੇ ਉਹਨਾਂ ਨੇ ਹਾਲੇ ਆਪਣੀਆਂ ਇਹਨਾਂ ਸਰਗਰਮੀਆਂ ਦੇ ਉਦੇਸ਼ ਨੂੰ ਗੁਪਤ ਰੱਖਿਆ ਹੋਇਆ ਸੀ। ਫਿਰ ਉਹਨਾਂ ਨੇ ਸ਼ਹਿਰ ਵਿੱਚ ਤਾਇਨਾਤ ਫੌਜ ਨੂੰ ਵੀ ਆਖ ਦਿੱਤਾ ਕਿ ਉਹ ਵੀ ਸ਼ਹਿਰੋਂ ਨਿਕਲ ਆਵੇ ਅਤੇ ਉਹਨਾਂ ਨਾਲ ਰਲ ਜਾਵੇ। ਉਹ ਸ਼ਹਿਰ ਵਾਲੀ ਫੌਜ ਨੂੰ ਆਪਣੀ ਯੋਜਨਾ ਨਾਲੋਂ ਵੱਖ ਨਹੀਂ ਰੱਖਣਾ ਚਾਹੁੰਦੇ ਸਨ। ਅੰਤ ਵਿੱਚ ਉਹਨਾਂ ਨੇ ਜਵਾਹਰ ਸਿੰਘ ਨੂੰ ਸੁਨੇਹਾ ਭੇਜ ਦਿੱਤਾ ਕਿ ਜੇਕਰ ਉਹ ਆਪ ਅੱਗੇ ਆਉਂਦਾ ਹੈ, ਫੌਜ ਸਾਹਮਣੇ ਪੇਸ਼ ਹੋ ਕੇ ਉਹਨਾਂ ਨੂੰ ਨਜ਼ਰਾਨਾ ਦੇਣ ਦਾ ਐਲਾਨ ਕਰਦਾ ਹੈ, ਤਾਂ ਕੁੰਵਰ ਪਿਸ਼ੋਰਾ ਸਿੰਘ ਦੇ ਕਤਲ ਵਾਲਾ ਮਾਮਲਾ ਠੱਪਿਆ ਜਾ ਸਕਦਾ ਹੈ। ਪਰ ਜਵਾਹਰ ਸਿੰਘ ਨੇ ਉਹਨਾਂ ਉੱਪਰ ਇੰਨੀ ਬੇਭਰੋਸਗੀ ਕੀਤੀ ਕਿ ਉਹਨਾਂ ਸਾਹਮਣੇ ਪੇਸ਼ ਹੋਣ ਨੂੰ ਬੜਾ ਖ਼ਤਰਨਾਕ ਕਦਮ ਸਮਝਿਆ। ਉਹ ਫੌਜ ਨਾਲ ਆਪਣੇ ਸਬੰਧ ਸ਼ਾਂਤਮਈ ਬਣਾਉਣ ਲਈ ਕੋਈ ਨਵੀਂ ਚਾਲ ਖੇਡਣੀ ਚਾਹੁੰਦਾ ਸੀ ਅਤੇ ਇਸ ਲਈ ਉਸ ਨੂੰ ਕੁਝ ਸਮਾਂ ਚਾਹੀਦਾ ਸੀ। ਇਸ ਲਈ ਉਸ ਨੇ ਫੌਜ ਦਾ ਸੱਦਾ ਪ੍ਰਵਾਨ ਕਰਨ ਤੋਂ ਫਿਲਹਾਲ ਟਾਲਾ ਵੱਟ ਲਿਆ। ਉਸ ਨੇ ਪੰਚਾਂ ਨਾਲ ਅਲੱਗ ਗੱਲਬਾਤ ਕਰਨ ਤੇ ਮਾਮਲਾ ਰਫ਼ਾ-ਦਫ਼ਾ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਪੰਚ ਉਸ ਦੀ ਕੋਈ ਗੱਲ ਸੁਣਨ ਲਈ ਤਿਆਰ ਨਾ ਹੋਏ ਅਤੇ ਉਸ ਨੂੰ ਆਖਿਆ ਗਿਆ ਕਿ ਉਸ ਨੇ ਜੋ ਵੀ ਕਹਿਣਾ ਹੈ, ਫੌਜ ਸਾਹਮਣੇ ਪੇਸ਼ ਹੋ ਕੇ ਆਖੇ। ਇਸ ਦੌਰਾਨ ਬਹੁਤ ਸਾਰੀਆਂ ਬਟਾਲੀਅਨਾਂ ਦੇ ਪੰਚ ਸ਼ਹਿਰ ਅੰਦਰ ਗਏ ਅਤੇ ਪ੍ਰਿਥੀ ਸਿੰਘ ਨੂੰ ਆਪਣੇ ਨਾਲ ਲੈ ਗਏ। ਵਿਖਾਵਾ ਇਉਂ ਕੀਤਾ ਗਿਆ ਜਿਵੇਂ ਉਸ ਨੂੰ ਜ਼ਬਰਦਸਤੀ ਲਿਜਾਇਆ ਜਾ ਰਿਹਾ ਹੋਵੇ। ਪ੍ਰਿਥੀ ਸਿੰਘ ਨੂੰ ਫੌਜੀ ਕੈਂਪ ਵਿੱਚ ਲਿਜਾ ਕੇ ਪੰਚਾਂ ਨੇ ਪੰਥ ਖਾਲਸਾ ਵੱਲੋਂ ਹੁਕਮ ਜਾਰੀ ਕਰਕੇ ਉਸ ਨੂੰ ਖਾਲਸਾ ਫੌਜ ਦਾ ਮੁਖੀ ਸੈਨਾਪਤੀ ਬਣਾ ਦਿੱਤਾ। ਅਗਲੇ ਦਿਨ ਰਾਜਾ ਲਾਲ ਸਿੰਘ, ਭਗਤ ਰਾਮ, ਦੀਵਾਨ ਦੀਨਾਨਾਥ ਅਤੇ ਰਾਜ ਦੇ ਅਨੇਕਾਂ ਹੋਰ ਪਤਵੰਤੇ ਸੱਜਣ ਫੌਜੀ ਕੈਂਪ ਵਿੱਚ ਗਏ। ਵਿਖਾਵਾ ਉਹਨਾਂ ਨੇ ਵੀ ਇਉਂ ਕੀਤਾ ਜਿਵੇਂ ਉਹਨਾਂ ਨੂੰ ਜ਼ਬਰਦਸਤੀ ਲਿਆਂਦਾ ਗਿਆ ਹੋਵੇ, ਪਰ ਉਹ ਪ੍ਰਿਥੀ ਸਿੰਘ ਨਾਲ ਆਪਣੀ ਵਫ਼ਾਦਾਰੀ ਦਰਸਾਉਣ ਲਈ ਗਏ ਸਨ। ਡੋਗਰਾ ਕੰਪਨੀ ਦੇ ਟੈਂਟ ਵਿੱਚ, ਜਿਹੜਾ ਵੀ ਕਿਲ੍ਹੇ ਦੀਆਂ ਰਿਹਾਇਸ਼ਾਂ ਦੇ ਨੇੜੇ ਹੀ ਸੀ, ਬੜੀ ਚਹਿਲ-ਪਹਿਲ ਸੀ। ਪੰਚਾਂ ਦੇ ਅਹੁਦੇ ਹੇਠ ਬੜੇ ਲੋਕ ਇਕੱਠੇ ਹੋ ਕੇ ਲਗਾਤਾਰ ਮੀਟਿੰਗਾਂ ਕਰ ਰਹੇ ਸਨ। ਬੜਾ ਸ਼ੋਰ-ਸ਼ਰਾਬਾ ਹੋ ਰਿਹਾ ਸੀ। ਇਹ ਗੱਲ ਬਾਹਰ ਫੈਲਾਈ ਗਈ ਕਿ ਜਿਹੜੀ ਵੀ ਫੌਜੀ ਟੁਕੜੀ ਪੰਥ ਵਿੱਚ ਸ਼ਾਮਲ ਨਹੀਂ ਹੋਵੇਗੀ, ਉਸ ਨੂੰ ਖਾਲਸੇ ਦੇ ਗੁੱਸੇ ਦਾ ਸ਼ਿਕਾਰ ਹੋਣਾ ਪਵੇਗਾ ਅਤੇ ਉਸ ਨਾਲ ਸਖ਼ਤੀ ਨਾਲ ਪੇਸ਼ ਆਇਆ ਜਾਵੇਗਾ। ਇਸ ਧਮਕੀ ਦਾ ਇੰਨਾ ਪ੍ਰਭਾਵ ਪਿਆ ਕਿ ਸਾਰੀਆਂ ਬਟਾਲੀਅਨਾਂ ਉਹਨਾਂ ਦੇ ਪੰਥ ਦੇ ਹੱਕ ਵਿੱਚ ਖਲੋ ਗਈਆਂ। ਸਿਰਫ਼ ਦੋ ਬਟਾਲੀਅਨਾਂ ਰਹਿ ਗਈਆਂ, ਜਿਹੜੀਆਂ ਸਿੱਧੇ ਰੂਪ ਵਿੱਚ ਜਵਾਹਰ ਸਿੰਘ ਦੇ ਅਧੀਨ ਸਨ। ਇਹ ਦੋਵੇਂ ਬਟਾਲੀਅਨਾਂ ਤੋਪਖਾਨੇ ਸਮੇਤ ਕਿਲ੍ਹੇ ਦੇ ਅੰਦਰ ਤਾਇਨਾਤ ਸਨ। ਇਹ ਬਟਾਲੀਅਨਾਂ ਜਿੱਥੇ ਸਨ, ਇਹਨਾਂ ਨੂੰ ਉੱਥੇ ਹੀ ਰਹਿਣ ਦਿੱਤਾ ਗਿਆ। ਬਸ ਇਹਨਾਂ ਨੂੰ ਇੰਨਾ ਸੰਦੇਸ਼ ਭੇਜ ਦਿੱਤਾ ਗਿਆ ਕਿ ਉਹ ਆਪਣੇ ਸਰਦਾਰ ਵਜ਼ੀਰ ਜਵਾਹਰ ਸਿੰਘ ਨੂੰ ਕਿਧਰੇ ਭੱਜਣ ਨਾ ਦੇਣ। ਨਾਲ ਹੀ ਇਹਨਾਂ ਬਟਾਲੀਅਨਾਂ ਨੂੰ ਇਹ ਵੀ ਧਮਕੀ ਦੇ ਦਿੱਤੀ ਗਈ ਕਿ ਜੇਕਰ ਉਹਨਾਂ ਨੇ ਜਵਾਹਰ ਸਿੰਘ ਨੂੰ ਕਿਧਰੇ ਭੱਜਣ ਦਿੱਤਾ ਜਾਂ ਉਸ ਦੇ ਭੱਜਣ ਵਿੱਚ ਕੋਈ ਮਦਦ ਕੀਤੀ ਤਾਂ ਉਹਨਾਂ ਸਾਰਿਆਂ ਨੂੰ ਗੋਲੀਆਂ ਨਾਲ ਉਡਾ ਦਿੱਤਾ ਜਾਵੇਗਾ ਜਾਂ ਤਲਵਾਰਾਂ ਦੇ ਘਾਟ ਉਤਾਰ ਦਿੱਤਾ ਜਾਵੇਗਾ। ਉਹ ਧਮਕੀ ਇੰਨੀ ਅਸਰਦਾਰ ਸੀ ਕਿ ਉਹਨਾਂ ਦੋਵਾਂ ਬਟਾਲੀਅਨਾਂ ਵਿਚਲੇ ਨਵੇਂ ਭਰਤੀ ਹੋਏ ਰੰਗਰੂਟਾਂ ਨੇ ਸੋਚਿਆ ਕਿ ਕੈਦੀਆਂ ਵਾਂਗ ਜਵਾਹਰ ਸਿੰਘ ਦੀ ਰਖਵਾਲੀ ਕਰਨ ਨਾਲੋਂ ਉਹਨਾਂ ਨੂੰ ਆਪਣੇ ਲੀਡਰਾਂ ਦੇ ਸਾਥੀ ਬਣ ਕੇ ਖੜ੍ਹਨਾ ਚਾਹੀਦਾ ਹੈ। ਇਹ ਪਤਾ ਲੱਗਾ ਕਿ ਉਸੇ ਰਾਤ ਜਵਾਹਰ ਸਿੰਘ ਨੇ ਕਿਧਰੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ। ਪੰਥ ਦੁਆਰਾ ਦਿੱਤੀਆਂ ਗਈਆਂ ਧਮਕੀਆਂ ਉੱਪਰ ਅਮਲ ਕਰਦਿਆਂ ਤੋਪਖਾਨੇ ਨੂੰ ਆਖਿਆ ਗਿਆ ਕਿ ਉਹ ਆਪਣੀਆਂ ਤੋਪਾਂ ਕਿਲ੍ਹੇ ਤੋਂ ਬਾਹਰ ਕੱਢ ਲਿਆਉਣ। ਇਸੇ ਤਰ੍ਹਾਂ ਹੋਇਆ ਅਤੇ ਪੰਚਾਂ ਦੀ ਤਾਕਤ ਵਿੱਚ ਇਹਨਾਂ ਤੋਪਾਂ ਦਾ ਅਤੇ ਪੰਜ ਸੌ ਬੰਦਿਆਂ ਦਾ ਵਾਧਾ ਹੋ ਗਿਆ। ਹੁਣ ਜਵਾਹਰ ਸਿੰਘ ਨੇ ਬੜਾ ਦੁਖੀ ਹੋ ਕੇ ਇਸ ਮਾਮਲੇ ਨੂੰ ਸ਼ਾਂਤਮਈ ਢੰਗ ਨਾਲ ਹੱਲ ਕਰਨ ਬਾਰੇ ਸੋਚਿਆ। ਭਾਵੇਂ ਕਿ ਉਸ ਨੂੰ ਅਤੇ ਉਸ ਦੀ ਭੈਣ ਨੂੰ ਵਿਦਰੋਹੀ ਫੌਜ ਦੇ ਡਿਪਟੀਆਂ ਨੇ ਬੜੀ ਬੁਰੀ ਤਰ੍ਹਾਂ ਨਾਲ ਘੇਰਿਆ ਹੋਇਆ ਸੀ। ਉਹਨਾਂ ਦਾ ਮਕਸਦ ਬਸ ਇੱਕੋ ਹੀ ਸੀ ਕਿ ਕਿਵੇਂ ਨਾ ਕਿਵੇਂ ਜਵਾਹਰ ਸਿੰਘ ਸ਼ਹਿਰ ਤੋਂ ਬਾਹਰ ਨਿਕਲ ਜਾਵੇ ਅਤੇ ਆਪਣੇ ਆਪ ਨੂੰ ਫੌਜ ਦੇ ਸਪੁਰਦ ਕਰ ਦੇਵੇ। ਉਹ ਇੱਥੋਂ ਤੱਕ ਵੀ ਸਹਿਮਤ ਹੋ ਗਿਆ ਕਿ ਉਹ ਕਾਗਜ਼ 'ਤੇ ਲਿਖ ਕੇ ਦੇਣ ਨੂੰ ਤਿਆਰ ਹੈ ਕਿ ਉਹ ਹਰ ਪੰਚ ਨੂੰ ਬਾਰਾਂ ਰੁਪਏ ਮਹੀਨਾ ਦੇਣ ਨੂੰ ਤਿਆਰ ਹੈ, ਬਸ਼ਰਤੇ ਕਿ ਪੰਚ ਉਸ ਦੀ ਜ਼ਿੰਦਗੀ ਬਚਾ ਲੈਣ ਅਤੇ ਪਿਸ਼ੌਰਾ ਸਿੰਘ ਦਾ ਕਤਲ ਕਰਵਾਉਣ ਦੀ ਉਸ ਦੀ ਗਲਤੀ ਮਾਫ਼ ਕਰ ਦੇਣ। ਉਸ ਦੀ ਭੈਣ ਰਾਣੀ ਜਿੰਦਾ ਨੇ ਉਹਨਾਂ ਦੀ ਤਨਖਾਹ ਪੰਦਰਾਂ ਰੁਪਏ ਵਧਾਉਣ ਦੀ ਪੇਸ਼ਕਸ਼ ਕੀਤੀ ਅਤੇ ਉਹਨਾਂ ਦੋਵਾਂ ਨੇ ਹੱਥ ਜੋੜ ਕੇ ਪੰਥ ਤੋਂ ਮਾਫ਼ੀ ਮੰਗੀ, ਪਰ ਉਹਨਾਂ ਦੇ ਵਾਅਦਿਆਂ ਦਾ ਅਤੇ ਅਰਜ਼ੋਈਆਂ ਦਾ ਕੋਈ ਅਸਰ ਨਾ ਹੋਇਆ। ਡੋਗਰਾ ਪਾਰਟੀ ਨੇ ਪਹਿਲਾਂ ਹੀ ਪੰਥ ਦੇ ਖਾਸ-ਖਾਸ ਬੰਦਿਆਂ ਦੀ ਝੋਲੀ ਭਰ ਦਿੱਤੀ ਸੀ ਅਤੇ ਉਹ ਹਰ ਹਾਲਤ ਵਿੱਚ ਇਸ ਖੂਨੀ ਯੋਜਨਾ ਨੂੰ ਸਿਰੇ ਚੜ੍ਹਾਉਣਾ ਚਾਹੁੰਦਾ ਸੀ। ਛੇਵੇਂ ਦਿਨ ਦੁਪਹਿਰ ਵੇਲੇ ਸ਼ਾਹੀ ਡਿਵੀਜ਼ਨ ਸਮੇਤ ਬਾਕੀ ਬਹੁਤ ਸਾਰੀਆਂ ਬਟਾਲੀਅਨਾਂ ਪ੍ਰਿਥੀ ਸਿੰਘ ਦੀ ਕਮਾਨ ਹੇਠ ਇਕੱਠੀਆਂ ਹੋ ਕੇ ਮਾਰਚ ਕਰਦੀਆਂ ਹੋਈਆਂ ਆਈਆਂ ਅਤੇ ਉਹਨਾਂ ਨੇ ਦਿੱਲੀ ਗੇਟ ਦੇ ਨੇੜੇ ਆ ਕੇ ਡੇਰੇ ਲਾ ਲਏ। ਜਵਾਹਰ ਸਿੰਘ ਹੁਣ ਚੰਗੀ ਤਰ੍ਹਾਂ ਸਮਝ ਗਿਆ ਕਿ ਹੁਣ ਵਧੇਰੇ ਚਿਰ ਤੱਕ ਲੁਕ ਕੇ ਰਹਿਣਾ ਮੁਸ਼ਕਲ ਹੈ। ਇਸ ਲਈ ਉਸ ਨੇ ਆਪਣੀ ਭੈਣ ਨੂੰ ਕਿਹਾ ਕਿ ਉਹ ਉਸ ਦੇ ਨਾਲ ਚੱਲੇ। ਹੀਰਾ ਸਿੰਘ ਨੇ ਬਾਲਕ ਦਲੀਪ ਸਿੰਘ ਨੂੰ ਚੁੱਕਿਆ ਅਤੇ ਇੱਕ ਹਾਥੀ ਉੱਪਰ ਸਵਾਰ ਹੋ ਗਿਆ। ਉਸ ਨੇ ਦਲੀਪ ਸਿੰਘ ਨੂੰ ਆਪਣੀ ਗੋਦੀ ਵਿੱਚ ਬਿਠਾ ਲਿਆ ਅਤੇ ਕਿਲ੍ਹੇ ਤੋਂ ਬਾਹਰ ਨਿਕਲ ਆਇਆ। ਉਸ ਵੇਲੇ ਉਸ ਦੀ ਸੁਰੱਖਿਆ ਲਈ ਇੱਕ ਹਜ਼ਾਰ ਸੈਨਿਕ ਉਸ ਦੇ ਨਾਲ ਸਨ। ਇੱਕ ਫਿਰਨੀਦਾਰ ਰਾਹ 'ਤੇ ਚੱਲਦਾ ਹੋਇਆ ਉਹ ਉਸ ਸਥਾਨ ਵੱਲ ਅੱਗੇ ਵਧਿਆ ਜਿੱਥੇ ਫੌਜ ਨੇ ਡੇਰਾ ਲਾਇਆ ਹੋਇਆ ਸੀ। ਉਸ ਨੂੰ ਆਉਂਦਿਆਂ ਵੇਖ ਕੇ ਪ੍ਰਿਥੀ ਸਿੰਘ ਅਤੇ ਉਸ ਦੇ ਸਾਥੀ ਇੱਕ ਛੋਟੇ ਰਸਤੇ ਪੈ ਕੇ ਵਜ਼ੀਰ ਦੇ ਪਹੁੰਚਣ ਤੋਂ ਪਹਿਲਾਂ ਹੀ ਫੌਜ ਦੇ ਡੇਰੇ ਵਾਲੀ ਥਾਂ 'ਤੇ ਪਹੁੰਚ ਗਏ। ਫੌਜ ਕੁਝ ਪਿੱਛੇ ਹੋ ਗਈ। ਇੰਨੇ ਚਿਰ ਨੂੰ ਜਵਾਹਰ ਸਿੰਘ ਉੱਥੇ ਆ ਪੁੱਜਿਆ। ਇੱਕ ਮਾਨ ਦੀ ਬਟਾਲੀਅਨ ਸੀ ਜਿਸ ਨੇ ਰਵਾਇਤੀ ਤਰੀਕੇ ਨਾਲ ਸਲੂਟ ਮਾਰ ਕੇ ਜਵਾਹਰ ਸਿੰਘ ਦਾ ਸਵਾਗਤ ਕੀਤਾ। ਇਸ ਘਟਨਾ ਨੇ ਜਵਾਹਰ ਸਿੰਘ ਦਾ ਹੌਸਲਾ ਵਧਾ ਦਿੱਤਾ ਅਤੇ ਹੌਸਲੇ ਵਿੱਚ ਆਏ ਜਵਾਹਰ ਸਿੰਘ ਨੇ ਆਪਣੇ ਮਹਾਵਤ ਨੂੰ ਕਿਹਾ ਕਿ ਹਾਥੀ ਨੂੰ ਇਸ ਬਟਾਲੀਅਨ ਦੇ ਹੋਰ ਨੇੜੇ ਲੈ ਜਾਵੇ।
ਇਸ ਤੋਂ ਬਾਅਦ ਉਹ ਅੱਗੇ ਜਾਣਗੇ। ਇਸ 'ਤੇ ਮੇਘਾਲੀਆ ਦੀ ਡਿਵੀਜ਼ਨ ਦੇ ਕੁਝ ਪੰਚਾਂ ਨੇ ਉਸ ਨੂੰ ਹੋਰ ਅੱਗੇ ਜਾਣ ਤੋਂ ਰੋਕਿਆ ਅਤੇ ਕਿਹਾ ਕਿ ਉਹਨਾਂ ਨੂੰ ਉਹਨਾਂ ਦੀ ਥਾਂ 'ਤੇ ਹੀ ਰਹਿਣ ਦਿਓ। ਉਹਨਾਂ ਨੇ ਇਹ ਦੱਸਿਆ ਕਿ ਇਹ ਲੋਕ ਬੰਦੇ ਨੂੰ ਨਾ ਤਾਂ ਅਪਮਾਨਿਤ ਕਰਦੇ ਹਨ ਤੇ ਨਾ ਹੀ ਸੱਟ ਫੇਟ ਮਾਰਦੇ ਹਨ, ਬਸ ਸਿੱਧਾ ਗਾਟਾ ਹੀ ਲਾ ਕੇ ਰੱਖ ਦਿੰਦੇ ਹਨ। ਪਰ ਹੰਕਾਰਿਆ ਹੋਇਆ ਜਵਾਹਰ ਸਿੰਘ ਆਪਣੇ ਇਰਾਦੇ 'ਤੇ ਕਾਇਮ ਸੀ। ਉਸ ਨੂੰ ਯਕੀਨ ਸੀ ਕਿ ਫੌਜ ਦੀ ਕੇਂਦਰੀ ਟੀਮ ਉਸ ਨੂੰ ਹੁਣ ਕੁਝ ਨਹੀਂ ਆਖੇਗੀ, ਕਿਉਂਕਿ ਉਹ ਕਿਹੜਾ ਇਕੱਲਾ ਆਇਆ ਸੀ। ਉਹਦੇ ਨਾਲ ਹਾਥੀ ਦੇ ਹੌਦੇ ਵਿੱਚ ਮਹਾਰਾਜਾ ਦਲੀਪ ਸਿੰਘ ਵੀ ਸੀ, ਜਦੋਂ ਕਿ ਉਸਦੀ ਭੈਣ ਰਾਜ ਮਾਤਾ ਜਿੰਦਾਂ ਉਹਦੇ ਪਿੱਛੇ-ਪਿੱਛੇ ਦੂਜੇ ਹਾਥੀ 'ਤੇ ਸਵਾਰ ਹੋ ਕੇ ਫੌਜ ਵਿੱਚ ਵਾਅਦੇ ਅਤੇ ਪੈਸੇ ਵੰਡਦੀ ਹੋਈ ਆ ਰਹੀ ਸੀ, ਬਸ ਇਸ ਉਮੀਦ ਵਿੱਚ ਕਿ ਫੌਜ ਉਸਦੇ ਭਰਾ ਦੀ ਜਾਨ ਬਖਸ਼ ਦੇਵੇਗੀ। ਇੰਜ ਜਵਾਹਰ ਸਿੰਘ ਫੌਜੀ ਲਾਈਨ ਦੇ ਲਗਾਤਾਰ ਨੇੜੇ ਹੁੰਦਾ ਗਿਆ। ਸੈਨਿਕ ਸਲੂਟ ਮਾਰਦੇ ਸਨ ਅਤੇ ਉਹ ਖੁਸ਼ ਹੋ ਕੇ ਸਲੂਟ ਦਾ ਜਵਾਬ ਦਿੰਦਾ ਸੀ। ਇੰਜ ਕਰਦਿਆਂ ਉਹ ਫੌਜ ਦੇ ਅੰਦਰ ਤੱਕ ਤੁਰਦਾ ਗਿਆ। ਉਸ ਨੂੰ ਇੰਜ ਲੰਘਦੇ ਨੂੰ ਸਾਰਾ ਖਾਲਸਾ ਘੂਰ ਕੇ ਦੇਖ ਰਿਹਾ ਸੀ। ਜਦੋਂ ਉਹ ਮੇਰਾਲੀਆ ਡਿਵੀਜ਼ਨ ਦੇ ਸੱਜੇ ਪਾਸੇ ਪਹੁੰਚਿਆ ਤਾਂ ਉਸ ਦੇ ਮਨ ਵਿੱਚ ਵਿਚਾਰ ਆਇਆ ਕਿ ਇਹ ਡਿਵੀਜ਼ਨ ਸ਼ਾਇਦ ਉਸ ਨਾਲ ਸਹਿਯੋਗ ਕਰੇਗੀ ਅਤੇ ਉਸ ਨੂੰ ਬਚਾ ਲਵੇਗੀ। ਇਸ ਤੋਂ ਬਾਅਦ ਅਚਾਨਕ ਹੀ ਚਾਰੇ ਪਾਸਿਓਂ ਫੌਜੀ ਨਗਾਰੇ ਵੱਜਣ ਲੱਗ ਪਏ। ਤੋਪਖਾਨੇ ਨੇ ਆਪਣੀਆਂ ਪੁਜ਼ੀਸ਼ਨਾਂ ਲੈ ਲਈਆਂ। ਇਉਂ ਲੱਗਦਾ ਸੀ ਜਿਵੇਂ ਹੁਣੇ ਕੋਈ ਜੰਗ ਲੱਗਣ ਵਾਲੀ ਹੈ। ਜਵਾਹਰ ਸਿੰਘ ਨੇ ਖੁਦ ਮੈਰਾਲੀਆ ਡਿਵੀਜ਼ਨ ਨੂੰ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ ਕਿ ਉਸ ਦਾ ਕਿਸੇ ਨੂੰ ਨੁਕਸਾਨ ਪਹੁੰਚਾਉਣ ਦਾ ਕੋਈ ਇਰਾਦਾ ਨਹੀਂ ਅਤੇ ਨਾ ਹੀ ਉਹ ਖੂਨ ਖਰਾਬਾ ਚਾਹੁੰਦਾ ਸੀ। ਇਹ ਆਖ ਕੇ ਉਹ ਅੱਗੇ ਵਧਦਾ ਗਿਆ ਅਤੇ ਆਖਰ ਉਹ ਸ਼ਾਹੀ ਡਿਵੀਜ਼ਨ ਦੇ ਵਿਚਕਾਰ ਤੱਕ ਪਹੁੰਚ ਗਿਆ। ਇੱਥੇ ਜਵਾਹਰ ਸਿੰਘ ਦੇ ਪਿੱਛੇ ਆਉਂਦੇ ਜਲੂਸ ਨੂੰ ਹੋਰ ਅੱਗੇ ਵਧਣ ਤੋਂ ਰੋਕ ਦਿੱਤਾ ਗਿਆ ਅਤੇ ਉਹਨਾਂ ਟੈਂਟਾਂ ਵੱਲ ਸੰਕੇਤ ਕਰ ਦਿੱਤਾ ਗਿਆ ਜਿਹੜੇ ਕੁਝ ਦਿਨ ਪਹਿਲਾਂ ਹੀ ਲਗਾਏ ਗਏ ਸਨ ਅਤੇ ਇਹਨਾਂ ਦਾ ਮਕਸਦ ਜਨਾਨਾ ਰਿਹਾਇਸ਼ ਸੀ। ਸ਼ਾਹੀ ਡਿਵੀਜ਼ਨ ਦੇ ਜਵਾਹਰ ਸਿੰਘ ਦੇ ਹਾਥੀ ਨੂੰ ਜ਼ਬਰਦਸਤੀ ਅਤੇ ਸਖਤੀ ਨਾਲ ਰੋਕ ਲਿਆ ਗਿਆ ਅਤੇ ਮਹਾਵਤ ਨੂੰ ਆਖਿਆ ਗਿਆ ਕਿ ਉਹ ਹਾਥੀ ਨੂੰ ਗੋਡਿਆਂ ਪਰਨੇ ਬਿਠਾਵੇ। ਗੁੱਸੇ ਨਾਲ ਭੜਕੇ ਹੋਏ ਫੌਜੀਆਂ ਨੇ ਬੜੀ ਰੁੱਖੀ ਤਰ੍ਹਾਂ ਮਹਾਰਾਜਾ ਦਲੀਪ ਸਿੰਘ ਨੂੰ ਉਸ ਦੇ ਮਾਮੇ ਦੇ ਹੱਥਾਂ ਵਿੱਚੋਂ ਖੋਹ ਲਿਆ। ਜਵਾਹਰ ਸਿੰਘ ਨੇ ਜਿਸ ਦਲੀਪ ਸਿੰਘ ਨੂੰ ਆਪਣਾ ਕਵਚ ਬਣਾ ਕੇ ਆਪਣੇ ਸੀਨੇ ਨਾਲ ਲਾ ਰੱਖਿਆ ਸੀ, ਹੁਣ ਉਸ ਨੂੰ ਵੀ ਉਸ ਕੋਲੋਂ ਖੋਹ ਲਿਆ ਗਿਆ ਸੀ। ਆਲੇ ਦੁਆਲੇ ਖੜ੍ਹੇ ਬੰਦਿਆਂ ਦੀਆਂ ਅੱਖਾਂ ਵਿੱਚ ਹਿੰਸਾ ਵੇਖ ਕੇ ਜਵਾਹਰ ਸਿੰਘ ਨੇ ਦੋਵੇਂ ਹੱਥ ਫੈਲਾ ਕੇ ਉਹਨਾਂ ਨੂੰ ਆਖਿਆ ਕਿ ਉਹ ਇੱਕ ਪਲ ਲਈ ਉਸ ਦੀ ਗੱਲ ਸੁਣ ਲੈਣ, ਪਰ ਕਿਸੇ ਨੇ ਉਸ ਦੀ ਗੱਲ ਵੱਲ ਕੋਈ ਧਿਆਨ ਨਾ ਦਿੱਤਾ। ਉਸ ਦੇ ਖੱਬੇ ਪਾਸੇ ਕਿਸੇ ਨੇ ਬੰਦੂਕ ਦੀ ਸੰਗੀਨ ਖੋਭ ਦਿੱਤੀ ਅਤੇ ਉਹ ਸੱਜੇ ਪਾਸੇ ਝੁਕ ਗਿਆ। ਇੱਕ ਬੰਦੇ ਨੇ ਉਸ 'ਤੇ ਗੋਲੀ ਚਲਾ ਦਿੱਤੀ। ਗੋਲੀ ਬੰਦੂਕ ਨੂੰ ਉਸ ਦੇ ਮੱਥੇ ਦੇ ਨੇੜੇ ਕਰਕੇ ਦਾਗੀ ਗਈ ਸੀ। ਗੋਲੀ ਉਸ ਦੇ ਦਿਮਾਗ ਨੂੰ ਚੀਰਦੀ ਹੋਈ ਪਾਰ ਲੰਘ ਗਈ। ਉਹ ਹਾਥੀ ਦੇ ਹੌਂਦੇ ਤੋਂ ਥੱਲੇ ਡਿੱਗ ਪਿਆ। ਉਹ ਮਰ ਚੁੱਕਾ ਸੀ, ਪਰ ਗੁੱਸੇ ਨਾਲ ਭਰੇ ਹੋਏ ਫੌਜੀ ਉਸ ਨੂੰ ਘੇਰਾ ਪਾਈ ਖਲੋਤੇ ਸਨ ਅਤੇ ਆਪਣੀਆਂ ਤਲਵਾਰਾਂ ਨਾਲ ਉਸ ਦੀ ਲਾਸ਼ ਨੂੰ ਟੁਕੜੇ-ਟੁਕੜੇ ਕਰਨ ਲੱਗ ਪਏ ਸਨ।
ਕੁਝ ਚਿਰ ਤੱਕ ਲਗਾਤਾਰ ਗੋਲੀ ਚੱਲਦੀ ਰਹੀ ਤਾਂ ਕਿ ਕੋਈ ਜਵਾਹਰ ਸਿੰਘ ਦੀ ਮੌਤ ਦਾ ਬਦਲਾ ਲੈਣ ਵਾਲਾ ਨਾ ਆ ਜਾਵੇ। ਲਓ ਜੀ, ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹਾਂ। ਆਪ ਜੀ ਨੇ ਵੇਖਿਆ ਕਿ ਕਿੱਦਾਂ ਜਵਾਹਰ ਸਿੰਘ ਨੂੰ ਉਸ ਦੀ ਬਣਦੀ ਸਜ਼ਾ ਦਿੱਤੀ ਗਈ, ਪਰ ਡੋਗਰਿਆਂ ਦੀ ਇਸ ਵਿੱਚ ਵੀ ਸਾਜ਼ਿਸ਼ ਸੀ। ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਸੁਣਦਿਆਂ ਸੁਣਾਉਂਦਿਆਂ ਬੇਅੰਤ ਤਰ੍ਹਾਂ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਈਆਂ ਹੋਣਗੀਆਂ। ਨਾਦਾਨ ਜਿਹਾ ਸਿੰਘ ਜਾਣ ਕੇ ਮਾਫ ਕਰਨਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ ਸੁਣਨ ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।